MLA ਸਾਹਿਬ, ਅੱਜ ਉਦਘਾਟਨ ਕਰਨ ਆਏ ਹੋ 12 ਨੰਬਰ ਵਾਰਡ ਦੇ ਆਫਿਸ ਦਾ, ਕੀ ਕਹੋਗੇ?
ਮੈਂ ਬੇਨਤੀ ਕਰੂੰਗਾ ਸ਼ਹਿਰ ਦੇ ਸਾਰੇ ਲੋਕਾਂ ਨੂੰ ਵੀ ਵਾਰਡ ਨੰਬਰ ਜਿਹੜਾ 12, ਉਹਦੇ ਵਿੱਚ ਸਾਡੇ ਸੈਂਟੀ ਬੇਦੀ ਸਾਹਿਬ ਖੜ੍ਹੇ ਨੇ ਅਤੇ ਵੱਧ ਤੋਂ ਵੱਧ ਵੋਟਾਂ ਦਾ, ਜਿੱਦਾਂ ਤੁਹਾਨੂੰ ਪਤਾ ਹੀ ਹੈ ਵੀ ਜੋ ਹਾਲਾਤ ਪਿਛਲੇ ਟਾਈਮ ਦੂਜੀਆਂ ਜਿਹੜੇ ਵੀ ਹੈਗੇ ਸੀਗੇ, ਜੋ ਕੀਤਾ ਦੂਜੀ ਸਰਕਾਰ ਆਈ ਆ ਅਤੇ ਕੱਖ ਨਹੀਂ ਕੀਤਾ। ਅਤੇ ਮੈਂ ਬੇਨਤੀ ਇਸ ਲਈ ਕਰਦਾ, ਦੂਜਾ ਜੋ ਆਪਣੇ ਵੱਲੋਂ ਦੂਜੀ ਪਾਰਟੀ ਖੜ੍ਹੀ ਆ ਅਕਾਲੀ ਦਲ, ਉਹਦਾ ਕੋਈ ਵਾਲੀ ਵਾਰਸ ਨਹੀਂ ਹੈਗਾ ਜੀ, ਪ੍ਰਧਾਨ ਵੀ ਨਹੀਂ ਕੋਈ ਲੱਗਿਆ ਹੋਇਆ। ਅਤੇ ਸਾਰਾ ਮੈਂ ਬਸ ਇਹੀ ਬੇਨਤੀ ਕਰੂੰਗਾ ਵੀ ਉਹਨੂੰ ਸਾਰਾ ਸਾਈਡ 'ਤੇ ਛੱਡ ਕੇ, ਜਿਵੇਂ ਪਹਿਲਾਂ ਆਮ ਆਦਮੀ ਪਾਰਟੀ ਨੇ ਪੂਰਾ ਮਾਣ ਕੀਤਾ ਅਤੇ ਹੁਣ ਵਾਰਡ ਨੰਬਰ 12 ਵੱਧ ਤੋਂ ਵੱਧ ਵੋਟਾਂ ਨਾਲ।
MLA ਸਾਹਿਬ, ਵਾਰਡ ਨੰਬਰ 12 ਦੇ ਕਿਹੜੇ ਕੰਮ ਨੇ ਜਿਹੜੇ, ਵਿਜ਼ਨ ਕੀ ਹੈਗਾ ਜੀ 12?
ਦੇਖੋ ਜੀ, ਪਹਿਲੀ ਗੱਲ ਤਾਂ 12 ਨੰਬਰ ਮੈਂ ਇਹੀ ਕਹੂੰਗਾ ਵੀ ਜਿਹੜਾ ਹੁਣ ਤੱਕ ਦੂਜੀ ਆਪਣੇ ਇਲੈਕਸ਼ਨ ਤੋਂ ਬਾਅਦ ਪ੍ਰਧਾਨ ਸਾਹਿਬ ਬਣੇ ਨੇ, ਮੰਨ ਲਓ ਮੈਂ 12 ਨੰਬਰ ਵਾਰਡ ਦੀ ਗੱਲ ਕਰਾਂ, ਪੂਰੇ ਜਿਹੜਾ ਸ਼ਹਿਰ ਆ, ਸ਼ਹਿਰ ਦਾ ਹੀ ਬੇੜਾ ਗਰਕ ਕਰਕੇ ਰੱਖਤਾ। ਮੈਂ ਤਾਂ ਬੇਨਤੀ ਸਿਰਫ ਇਹੀ ਕਰਦਾ ਵੀ ਜਿਹੜੀ ਇਹ VOTING ਆ, ਇਹ ਰੋਸ ਦੇ ਵਜੋਂ ਕੀਤੀ ਜਾਵੇ ਵੀ ਤਾਂ ਜੋ ਉਹਨਾਂ ਨੂੰ ਪਤਾ ਲੱਗੇ ਵੀ ਜੇ ਤੁਸੀਂ ਆਹ ਕੁਛ ਕਰ ਸਕਦੇ ਹੋ ਤਾਂ ਉਹਦਾ ਅਸੀਂ ਉਲਟਵਾਂ ਜਵਾਬ ਵੀ ਦੇ ਸਕਦੇ ਹਾਂ। ਜਿਵੇਂ ਪਹਿਲਾਂ ਸਰਕਾਰ ਚੁਣੀ ਆ ਅਤੇ ਉਹ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਵੀ ਜੋ ਕੰਮ ਅਸੀਂ ਆ ਕੇ ਕਿਤੇ ਸੀਵਰੇਜ ਦੀ ਗੱਲ ਕਰੀਏ, ਜੋ ਸਾਡੇ ਹੱਥ ਦੀ, ਉਹ ਅਸੀਂ ਸਾਰੇ ਕਰਦੇ ਆਏ। ਪਰ ਉਹ ਤੋਂ ਬਾਅਦ ਗੱਲ ਹੈਗੀ ਜਿਹੜੀ ਲੋਕਲ ਲੈਵਲ ਦੀ ਗੱਲ ਕਰੀਏ, ਆਪਣੇ MC municipal committee ਵਾਲੇ, ਉਹਦੇ ਵਿੱਚ ਇਹਨਾਂ ਨੇ ਡੱਕਾ ਹੀ ਨਹੀਂ ਤੋੜਿਆ ਹੈਗਾ। ਅਤੇ ਤੁਹਾਡੇ ਮੂਹਰੇ ਹੀ ਆ ਵੀ ਕੋਈ ਇੱਕ ਵੀ ਕੰਮ ਕੀਤਾ ਹੋਵੇ, ਟੋਭੇ ਵਾਲੀ ਕਹਾਣੀ ਅਸੀਂ ਸਾਰਾ ਕਰਾ ਕੇ ਦਿੱਤਾ ਹੋਇਆ ਸਿਰੇ, ਪਰ ਉੱਧਰ ਨੂੰ ਹੱਥ ਪਾ ਹੀ ਨਹੀਂ ਰਹੇ ਹੈਗੇ, ਹੈ ਨਾ। ਤੁਸੀਂ ਜੇ ਟੋਟਲ ਮੈਂ ਗੱਲ ਕਰਾਂ, ਮੈਂ ਕਈ ਵਾਰ ਆਪ ਕਿਹਾ ਵੀ ਤੁਸੀਂ ਕੰਮ ਤੋਰੋ, ਮੈਨੂੰ ਗ੍ਰਾਂਟ ਦੱਸੋ ਵੀ ਕਿੰਨੀ ਚਾਹੀਦੀ ਆ, ਮੈਂ ਉਨੀ ਗ੍ਰਾਂਟ ਲੈ ਕੇ ਆਊਂਗਾ। ਪਰ ਪਤਾ ਨਹੀਂ ਕੀ ਮਨ 'ਚ ਸੋਚੀ ਬੈਠੇ ਨੇ, ਇਹ ਬੜੇ ਨਿਰਾਸ਼ਾਵਾਦੀ ਹੋਏ ਹੋਏ ਨੇ। ਅਤੇ ਮੈਂ ਇਹੀ ਕਹੂੰਗਾ ਵੀ ਵੱਧ ਤੋਂ ਵੱਧ ਵੋਟਾਂ ਨਾਲ ਹੁਣ ਜਿਹੜਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ ਉਹਨਾਂ ਨੂੰ।
ਮੁਕਾਬਲਾ ਪਹਿਲਾਂ ਜੀ ਤਿਕੋਣਾ ਸੀ, ਹੁਣ ਦੋ ਕੋਣਾ ਰਹਿ ਗਿਆ ਜੀ। ਕੀ ਲੱਗਦਾ ਰਿਜ਼ਲਟ ਕੀ ਹੋਏਗਾ ਜੀ?
ਮੈਂ ਉਹੀ ਅਪੀਲ ਕੀਤੀ ਆ ਵੀ ਤਿਕੋਣਾ ਮੁਕਾਬਲਾ ਤੋਂ ਦੋ ਕੋਨਾ ਰਹਿ ਗਿਆ ਅਤੇ ਵੀ ਇਹ ਜਿਹੜੀ ਆਪਸ ਦਾ ਆਪਾਂ ਨੂੰ ਪਤਾ ਹੀ ਹੈ ਵੀ ਰਲ ਮਿਲ ਕੇ ਵਾਲੀ ਕਹਾਣੀ ਹੈ। ਜੇ ਪਹਿਲਾਂ ਉਹ ਤੋਂ ਪਹਿਲਾਂ ਦੀ ਗੱਲ ਕਰੀਏ, ਰਲ ਕੇ ਪ੍ਰਧਾਨ ਵੀ ਬਣਾਇਆ ਹੋਇਆ ਸੀਗਾ ਇਹਨਾਂ ਨੇ ਆਪਸ ਦੇ ਵਿੱਚ ਇੱਕੋ ਨੇ, ਹੈ ਨਾ। ਅਤੇ ਉਹੀ ਆ ਵੀ ਉਹ ਤੋਂ ਬਾਅਦ ਪੰਜਾਬ ਦੇ ਲੋਕਾਂ ਨੇ ਜਿਵੇਂ ਆਮ ਆਦਮੀ ਪਾਰਟੀ ਪੰਜਾਬ 'ਚ ਲੈ ਕੇ ਆਉਂਦੀ ਤਾਂ ਉਹ ਜਿੱਤ ਹੁਣ ਦਬਾ ਕੇ ਆਪਣਾ ਗੁੱਸਾ ਕੱਢਿਆ ਜਾਵੇ ਇਹਨਾਂ ਦਾ।
ਸਵਾਗਤ ਕੀ ਆਪਣਾ ਕੀਤਾ, ਉਦਘਾਟਨ ਕੀਤਾ ਵਾ ਦਫ਼ਤਰ ਦਾ, ਕੀ ਕਹਿਣਾ ਚਾਹੁੰਦੇ?
ਬਸ ਜੀ, ਵਾਰਡ ਵਾਸੀਆਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਵਾਂ, ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਸਿਰਫ ਸਵਾ ਸਾਲ ਮਿਲਿਆ ਆਪਾਂ ਨੂੰ, ਠੀਕ ਹੈ ਜੀ। ਸਵਾ ਸਾਲ ਦੇ ਵਿੱਚ ਜੋ ਵੀ ਕੰਮ ਹੋਏ ਉਹਨੂੰ ਆਪਾਂ ਪੁਰਜੋਰ, ਜੋ ਵੀ ਹੋਏ, ਮਤਲਬ ਤਕਰੀਬਨ ਹੈਗੇ ਆ ਜੀ ਕੰਮ ਜਿਹੜੇ ਕਰਨ ਵਾਲੇ ਨੇ, ਉਹ ਆਪਾਂ ਜ਼ਰੂਰ ਪੂਰੇ ਕਰਾਂਗੇ ਜੀ।
ਕਿਸ ਤਰ੍ਹਾਂ ਦੇ ਕੰਮ ਨੇ ਜਿਹੜੇ ਰੁਕੇ ਹੋਏ ਨੇ ਇਸ ਵਾਰ?
ਮੇਨ ਤਾਂ ਕੋਈ ਮਸਲਾ ਨਹੀਂ ਹੁੰਦਾ ਮਿਊਨਿਸਪਲ ਕਮੇਟੀ ਦਾ ਜੀ, ਇਹੀ ਹੁੰਦਾ ਵਾ ਲਾਈਟ, ਠੀਕ ਹੈ ਜੀ। ਸੜਕ ਦਾ ਹੈਗਾ ਇੱਕ ਮਸਲਾ ਗੁਰਦੁਆਰਾ ਸਾਹਿਬ ਦੇ ਨਾਲ ਸੜਕ, ਉਹਨੂੰ ਆਪਾਂ ਪਹਿਲ ਦੇ ਆਧਾਰ 'ਤੇ ਲੈ ਕੇ ਚੱਲਾਂਗੇ ਜੀ। ਪੜੌਦੀ ਰੋਡ 'ਤੇ ਆ ਜੋ ਮਤਲਬ ਜੋ ਵੀ ਪੈਚ ਵਰਕ ਆ ਜਾਂ ਕੁਛ ਵੀ ਹੋਣ ਵਾਲਾ ਆ, ਉਹਨੂੰ ਵੀ ਅਸੀਂ ਮਤਲਬ ਸਾਰਾ ਪਹਿਲ ਦੇ ਆਧਾਰ 'ਤੇ ਹੀ ਚੱਲਣਾ ਜੀ। ਹੁਣ ਸਵਾ ਸਾਲ ਕੰਮ ਹੀ ਇਹ ਹੋਣੇ ਆ।
ਵਾਰਡ ਕਾਫੀ ਵੱਡਾ ਹੈ, ਕਿਸ ਤਰ੍ਹਾਂ ਦੇਖਦੇ ਹੋ ਵੀ ਕਿਸ ਤਰ੍ਹਾਂ ਦਾ ਜਿਹੜਾ ਗਾਹਾਂ ਦੇ ਰਿਸਪੌਂਸ ਕਿਸ ਕਿਸ ਤਰ੍ਹਾਂ ਦਾ ਮਿਲ ਰਿਹਾ?
ਹਾਂਜੀ ਹਾਂ, ਨਹੀਂ ਬਹੁਤ ਵਧੀਆ, ਵੱਡਾ ਵਾਰਡ ਨਹੀਂ ਹੈ ਜੀ, ਬਹੁਤ ਵਧੀਆ ਨਿੱਘ 'ਚ ਆਪਣਾ ਕੀ ਕਹਿੰਦੇ ਹੁੰਦੇ ਆ ਨੇ, ਸਾਰੇ ਪਿਆਰ ਦੇ ਵਿੱਚ ਹੀ ਆ ਸਾਰਾ ਵਾਰਡ, ਕੋਈ ਐਡਾ ਵੱਡਾ ਨਹੀਂ ਹੈ, ਠੀਕ ਆ, ਪਰ ਸਾਰਾ ਤਕਰੀਬਨ ਵਧੀਆ ਰਿਸਪੋਂਸ ਮਿਲ ਰਿਹਾ ਜੀ।
ਇੱਕ ਉਮੀਦਵਾਰ ਸੀ ਕਾਂਗਰਸ ਤੋਂ ਜਿਨ੍ਹਾਂ ਦੇ ਕਾਗਜ਼ ਕੈਂਸਲ ਹੋ ਗਏ ਤੇ ਹੁਣ ਦੋ ਧਿਰਾਂ ਦੇ ਵਿੱਚ ਜਿਹੜਾ ਮੁਕਾਬਲਾ ਰਹਿ ਚੁੱਕਿਆ।
ਹਾਂਜੀ ਹਾਂ ਜੀ, ਹਾਂਜੀ।
ਦੂਸਰੇ ਉਮੀਦਵਾਰ ਨੇ ਜਿਹੜੇ ਅਕਾਲੀ ਦਲ ਤੋਂ ਨੇ ਜਾਂ ਇੱਕ ਤੁਸੀਂ ਹੋ, ਕਿਸ ਤਰ੍ਹਾਂ ਦੀ ਟੱਕਰ ਨੂੰ ਦੇਖਦੇ ਹੋ?
ਅਕਾਲੀ ਦਲ ਨਾਲ ਕੋਈ ਟੱਕਰ ਨਹੀਂ ਹੈ ਜੀ। ਅਕਾਲੀ ਦਲ ਨਾਲ ਤਾਂ ਟੱਕਰ ਤਾਂ ਹੋ ਗਈ ਜੇ ਆਪਾਂ, ਕਿਉਂਕਿ ਉਹਨਾਂ ਦੇ ਕੰਮ ਬੋਲਦੇ ਆ, ਉਹਨਾਂ ਦੀ ਤੁਹਾਨੂੰ ਪਤਾ ਹੀ ਹੈ ਜੋ ਚੱਲ ਰਿਹਾ ਸਿਸਟਮ। ਅਕਾਲੀ ਦਲ ਦੀ ਕੋਈ ਵੀ ਉਹਨਾਂ ਦੇ ਆਪਣੇ ਲੀਡਰ ਦੀ ਫੋਟੋ ਹੈ ਨਹੀਂ ਅਕਾਲੀ ਦਲ ਦੇ ਜੀ ਹੋਰਡਿੰਗ ਦੇ ਉੱਤੇ, ਠੀਕ ਹੈ ਜੀ। ਉਹ ਵੋਟ ਕਿਸ ਆਧਾਰ 'ਤੇ ਮੰਗ ਰਹੇ ਨੇ? ਬੇਅਦਬੀਆਂ ਦਾ ਮਸਲਾ ਜੀ, ਕੀ ਲੋਕ ਪਾਉਣਗੇ ਅਕਾਲੀ ਦਲ ਨੂੰ ਮੂੰਹ ਲਾਉਣਗੇ ਜੀ? ਬਹੁਤ ਵੱਡੇ ਮਸਲੇ ਨੇ ਉਹਨਾਂ ਦੇ ਤਾਂ, ਉਹਦੇ ਕਰਕੇ ਉਹਨਾਂ ਨੂੰ ਮੂੰਹ ਨਹੀਂ ਲਾਉਣਗੇ ਲੋਕ।
ਲੋਕਾਂ ਨੂੰ ਕੀ ਮੈਸੇਜ?
ਮੈਸੇਜ ਇਹੀ ਹੈ ਜੀ, ਕਿਰਪਾ ਕਰਕੇ ਮੈਨੂੰ ਵੋਟ ਪਾਈ ਜਾਵੇ, ਜ਼ਰੂਰ ਪਾਈ ਜਾਵੇ, ਮੌਕਾ ਦਿੱਤਾ ਜਾਵੇ, ਸਵਾ ਸਾਲ ਲਈ ਮੌਕਾ ਮਿਲੇ।
ਅੱਜ ਹੀ ਉਦਘਾਟਨ ਕੀਤਾ ਗਿਆ 12 ਨੰਬਰ ਵਾਰਡ ਦਾ ਔਰ ਤੁਸੀਂ ਪਹੁੰਚੇ ਹੋ, ਕੀ ਕਹੋ?
ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਵਾਰਡ ਨੰਬਰ 12 ਦੇ ਸਾਰੇ ਵੋਟਰ ਸਾਹਿਬਾਨ ਦਾ, ਵਾਸੀਆਂ ਦਾ, ਕਿ ਜੋ ਅੱਜ ਹਰਪ੍ਰੀਤ ਸਿੰਘ ਜੀ ਸ਼ਾਂਤੀ ਬੇਦੀ ਸਾਡੇ ਜੋ ਆਮ ਆਦਮੀ ਪਾਰਟੀ ਦੇ ਸਾਡੇ ਉਮੀਦਵਾਰ ਨੇ ਔਰ ਸਰਦਾਰ ਜਗਤਾਰ ਸਿੰਘ ਦਿਆਲਪੁਰਾ ਸਾਡੇ MLA ਹਲਕਾ ਸਮਰਾਲਾ, ਉਹਨਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਸਾਰੇ ਸਹਿਯੋਗੀਆਂ ਦੇ ਸਾਥ ਦੇ ਨਾਲ ਅਸੀਂ ਅੱਜ ਇਹਨਾਂ ਦੇ ਦਫ਼ਤਰ ਦਾ ਉਦਘਾਟਨ ਕੀਤਾ। ਮੈਂ ਵਾਰਡ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਸਾਡਾ ਉਮੀਦਵਾਰ ਆ ਸ਼ਾਂਤੀ ਬੇਦੀ, ਇਹ ਪਰਖਿਆ ਹੋਇਆ ਉਮੀਦਵਾਰ ਆ, ਲੋਕਾਂ ਦੇ ਦੁੱਖ ਸੁੱਖ ਦਾ ਭਾਈਵਾਲ ਆ ਔਰ ਮੈਂ ਸਮਝਦਾ ਕਿ 5 ਸਾਲ ਇਹਨਾਂ ਨੇ MC ਦੇ ਤੌਰ ਦੇ ਉੱਤੇ ਜਿੱਥੇ ਕੰਮ ਕੀਤਾ, ਉੱਥੇ ਬੜਾ ਤਜਰਬੇਕਾਰ ਵੀ। ਔਰ ਅਸੀਂ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਸਰਦਾਰ ਜਗਤਾਰ ਸਿੰਘ ਦਿਆਲਪੁਰਾ, ਮੈਂ ਆਪਣੇ ਵੱਲੋਂ, ਸਾਰੇ ਵੋਟਰ ਸਾਹਿਬਾਨ ਵੱਲੋਂ, ਕਿ ਜਿਹੜਾ ਵਾਰਡ ਨੰਬਰ 12 ਕਰਨਾ ਤਾਂ ਅਸੀਂ ਸ਼ਹਿਰ ਦੇ ਸਾਰੇ ਦੇ ਹੀ ਵਿਕਾਸ ਆ, ਸਾਰੇ ਹਲਕੇ ਦੇ ਵਿਕਾਸ ਕਰਨਾ। ਜਿਹੜੀ ਇਹ ਉਪ ਚੋਣ ਹੋ ਰਹੀ ਆ, ਇਹਦੇ ਲਈ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਸਾਰੇ ਆਹ ਥੋੜ੍ਹਾ ਸਮਾਂ ਰਹਿੰਦਾ, ਤਕਰੀਬਨ ਸਾਲ ਕਹਿ ਦਈਏ, ਇਹ ਸਾਲ ਦੇ ਵਿੱਚ ਮੈਂ ਸਮਝਦਾ ਕਿ ਲੋਕਾਂ ਨੂੰ ਦਿਖੂਗਾ ਕਿ ਵਾਰਡ ਨੰਬਰ ਜਿਹੜਾ 12, ਉਹਦੇ ਵਿੱਚ ਜਿਹੜਾ ਵਿਕਾਸ ਦੇ ਕੰਮ ਹੋਏ ਨੇ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਸਾਰਿਆਂ ਨੂੰ ਕਿ ਠੀਕ ਆ ਕਿ ਆਪਣੀ ਆਪਣੀ ਗੱਲ ਸਾਰਿਆਂ ਨੇ ਕਰਨੀ ਆ। ਜਿਵੇਂ MLA ਸਾਹਿਬ ਨੇ ਗੱਲ ਕੀਤੀ ਆ, ਉਹਨੇ ਸਾਰੀਆਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਲਈਆਂ ਨੇ ਵੀ ਕਿਵੇਂ ਵਿਕਾਸ ਹੋਇਆ ਆ। ਲਾਲਾ ਜੀ ਸਾਡੇ ਪ੍ਰਧਾਨ ਸਾਹਿਬ ਖੜ੍ਹੇ ਨੇ, ਇਹਨਾਂ ਦੇ ਕਾਰਜਕਾਲ ਸਮੇਂ ਵੀ ਵੱਡਾ ਵਿਕਾਸ ਹੋਇਆ, ਇਹ ਵੀ ਸਾਡੇ ਨਾਲ ਨੇ। ਸਾਰਾ ਜਿਹੜਾ ਮੁਹੱਲਾ ਸਾਡਾ, ਸਾਰੇ ਜਿਹੜੇ ਵਾਰਡ ਵਾਸੀ ਨੇ, ਉਹ ਸਾਡੇ ਨਾਲ ਖੜ੍ਹੇ ਨੇ। ਮੈਨੂੰ ਪੂਰਨ ਵਿਸ਼ਵਾਸ ਆ ਔਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਜਿਹੜੀ ਸੀਟ ਅਸੀਂ ਭਾਰੀ ਬਹੁਮਤ ਨਾਲ ਜਿੱਤਾਂਗੇ। ਇਕੱਲੇ ਇਕੱਲੇ ਘਰ ਜਾ ਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਾਂਗੇ ਵਾਰਡ ਦੇ ਵਿਕਾਸ ਦੇ ਲਈ, ਸਾਰੇ ਸ਼ਹਿਰ ਦੇ ਵਿਕਾਸ। ਸੋ ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਬੇਨਤੀ ਆ ਕਿ ਇੱਕ ਇੱਕ ਵੋਟ ਆ ਜਿਹੜੀ 21 ਤਰੀਕ ਨੂੰ ਚੋਣ ਨਿਸ਼ਾਨ ਆਪਣੇ ਝਾੜੂ ਦੇ ਬਟਨ ਦਬਾ ਕੇ ਇਹਨਾਂ ਨੂੰ ਆਪਾਂ ਬਹੁਤ ਬਹੁਤ ਧੰਨਵਾਦ।